ਗੱਲ ਕੀ? ਮੈਂ ਤੈਨੂੰ ਕੀ ਕਿਹਾ ਸੀਗਾ ਵੀ ਇਹੋ ਜਿਹੇ ਕੰਮ ਪੁੱਠੇ ਨਹੀਂ ਕਰਨੇ ਤੂੰ, ਹੈ? ਹਟਦੀ ਕਾਹਤੋਂ ਨਹੀਂ?
ਨੀ ਮੈਂ ਭੁੱਖੀ ਮਰ ਜਾ ਨੀ ਤੇਰੇ ਮੈਥੋਂ ਨਹੀਂ ਵੱਟੇ ਜਾਣਗੇ।
ਹੈਂ? ਲਹੂ ਪੀਤਾ ਤੂੰ ਮੇਰਾ, ਹੈ? ਗੱਲ ਕੀ ਤੈਨੂੰ, ਹੈ? ਚੱਲ। ਹੈਂ? ਚੱਲ ਤੈਨੂੰ ਅੱਜ ਮੈਂ ਨਿਖੇੜਾਂ ਅੱਜ।
ਆਹੋ, ਜਿਵੇਂ ਮੇਰਾ ਪੀਤਾ।
ਚੱਲ ਆ ਇੱਧਰ, ਨਿਕਲ ਬਾਹਰ ਘਰੋਂ ਤੂੰ, ਘਰੋਂ ਨਿਕਲ, ਇੱਧਰ ਨਿਕਲ, ਇੱਧਰ, ਇੱਧਰ ਆ।
ਆਏ ਨੀ ਮੈਂ ਉੱਠਦੀ, ਆਏ ਨੀ ਮੈਂ ਨਿਕਲ, ਮੈਂ ਤਾਂ ਇੱਥੇ ਬੈਠੂੰਗੀ। ਵੇ ਆਏ ਵੇ ਪੁੱਤ, ਵੇ ਮਾਰਤਾ ਵੇ ਲਾਵਣੀ ਨੇ।
ਹਾਂ, ਇੱਧਰ ਆ, ਇੱਧਰ ਆ, ਇੱਧਰ ਆ।
ਆਏ ਨੀ ਮੈਂ ਜਾਂਦੀ, ਆਏ ਨੀ, ਆਏ ਨੀ ਮੈਂ ਜਾਂਦੀ।
ਗੱਲ ਕੀ? ਹਟੇਂਗਾ ਕਿ ਤੂੰ ਨਹੀਂ? ਹਟੇਂਗਾ ਕਿ ਨਹੀਂ? ਹੈ?
ਛੱਡੋ ਨੀ ਵੇ, ਵੇ ਛੱਡੋ ਵੇ, ਵੇ ਆਏ ਵੇ ਪੁੱਤ।
ਦੱਸ। ਆ ਜਾ ਇੱਧਰ।
ਕੀ ਗੱਲ ਹੈ? ਕੀ ਗੱਲ ਹੈ?
ਕੀ ਗੱਲ ਆ ਭਰਾਵਾ?
ਕੀ ਗੱਲ?
ਪਾਸੇ ਹਟ ਜਾ, ਸਾਡੇ ਘਰ ਦੀ ਗੱਲ ਆ, ਹੈ?
ਕੀ ਗੱਲ ਹੈ?
ਹਾਏ ਮੈਨੂੰ ਮਾਰਤਾ, ਹਾਏ ਮੈਨੂੰ ਮਾਰਤਾ,
ਲਹੂ ਪੀਤਾ। ਨਹੀਂ ਤੂੰ ਸ਼ਰੀਕ ਆ, ਤੂੰ ਸਾਡੇ ਘਰੇ ਕੀ ਕਰਦਾ
ਪਰੇ ਦਫਾ ਹੋ, ਪਰੇ ਦਫਾ ਹੋ।
ਹਾਏ ਮੈਨੂੰ ਮਾਰਦੀ ਐ,
ਹੈ? ਤੂੰ ਪਾਸੇ ਹੋ ਜਾ ਵੀਰ ਜੀ, ਤੈਨੂੰ ਮੈਂ
ਕੰਜਰਾਂ ਦੀ ਨੇ।
ਹਾਏ ਮੈਨੂੰ ਮਾਰਤਾ,
ਇੱਜ਼ਤ ਕਰਦੀ ਤੇਰੀ। ਤੂੰ
ਤੂੰ ਵੇਖ
ਹਾਏ
ਪਾਸੇ ਹੋ ਜਾ।
ਲਈ ਤੇਰੀ ਇੱਜ਼ਤ ਮੈਂ।
ਹਾਂ, ਤੂੰ ਨਿਕਲ ਬਾਹਰ ਇੱਥੋਂ।
ਹਾਏ ਪੁੱਤ, ਮਾਰਤਾ ਮੈਨੂੰ ਇਹਨੇ।
ਕਿੱਥੋਂ ਪਤਾ ਨਹੀਂ।
ਮੇਰੀ ਗੱਲ ਸੁਣ, ਤੂੰ ਮੇਰੇ ਘਰ ਵਾਲੇ ਦਾ ਭਰਾ ਹੋਏਗਾ, ਮੇਰਾ ਤੂੰ ਸ਼ਰੀਕ ਆ, ਤੂੰ ਇੱਥੇ ਕੀ ਕਰਦਾ ਹੈ?
ਤੇਰੇ ਘਰ ਵਾਲੇ ਦਾ ਭਰਾ ਹੋਊਗਾ, ਤੇਰਾ ਸ਼ਰੀਕ ਆ, ਤੇਰਾ ਸ਼ਰੀਕ ਰਹੂੰਗਾ ਮੈਂ।
ਤੇਰਾ ਘਰ ਅੱਡ ਵੱਡ ਹੈ ਨਾ ਤੂੰ।
ਪਰ ਮੇਰੀ ਗੱਲ ਸੁਣ ਲੈ ਪੰਜਾਬੀ ਚ, ਸਾਡੀ ਮਾਂ ਨੂੰ ਹੱਥ ਲਾਇਆ ਨਾ ਤੂੰ, ਤੈਨੂੰ ਭੁਗਤਣਾ ਪਊਗਾ ਇਹ।
ਤੂੰ ਅੱਡ ਵੱਡ ਹੈ ਨਾ।
ਅੱਛਾ, ਅੱਡ ਵੜੂ, ਸਾਡੀ ਮਾਂ ਦੇ ਜੁੰਡੇ ਪੱਟੇਂਗੀ?
ਸਾਨੂੰ ਤਾਂ ਇਹਨਾਂ ਨੇ ਕਰਤਾ ਕੰਗਾਲ ਸਣੇ ਇਹਨੇ ਤਾਂ, ਸਣੇ ਦੇ ਪੁੱਤ ਨੇ ਮੈਨੂੰ ਤਾਂ।
ਕੀ ਕਰਤਾ, ਕੀ ਗੱਲ ਤੈਨੂੰ ਇਹਨਾਂ ਨੇ?
ਹਾਂ, ਤੂੰ 1.5 ਲੱਖ ਤਨਖਾਹ ਲੈਣਾ, ਤੇਰੇ ਪੈਸੇ ਬੋਲਦੇ ਆ ਤੇਰੇ ਚ।
1.5 ਲੱਖ ਤਨਖਾਹ।
ਮੈਨੂੰ ਤਾਂ ਨਸ਼ੇੜੀ ਦੇ ਕੱਲੇ ਦੇ ਪੱਲੇ ਪਾਇਆ ਤੁਸੀਂ।
ਨਸ਼ੇੜੀ ਕਿਹਨੇ ਬਣਾ? 1.5 ਲੱਖ ਆਪਦਾ ਪੜ੍ਹਾਈ ਲਿਖਾਈ ਦੇ ਸਿਰ ਤੇ ਲੈਣਾ।
ਹਾਂ, ਪੜ੍ਹਾਈ ਤੇ ਇਹਦੇ ਬਾਰੇ ਪੜ੍ਹਾਈ ਕਿੱਧਰ ਗਈ? ਇਹਨੂੰ ਤਾਂ ਭੇਡਾਂ ਜੋਗਾ ਵੀ ਨਹੀਂ ਤੁਸੀਂ ਛੱਡਿਆ।
ਤੇ ਭੇਡਾਂ ਚੋਂ ਕਹਿੰਦਾ ਫਿਰ।
ਹਾਂ, ਲਹੂ ਪੀਤਾ ਹੈ।
ਅੱਛਾ, ਨਸ਼ੇੜੀ ਕਿਹਨੇ ਬਣਾਇਆ ਉਹਨੂੰ? ਕਿਹਨੇ ਬਣਾਇਆ ਨਸ਼ੇੜੀ ਉਹਨੂੰ? ਉਹ ਕਾਹਦੇ ਨਾਲ ਬਣਾਇਆ?
ਨਸ਼ੇੜੀ ਬਣਾਇਆ ਇਹਦੀ ਮਾਂ ਨੇ। ਹਾਂ, ਪੈਸੇ ਦੇ ਦੇ ਕੇ ਚੋਰੀ। ਹਾਂ
ਚੋਰੀ ਪੈਸੇ ਦੇ ਦੇ ਨਹੀਂ, 15 ਸਾਲ ਹੋ ਗਏ ਤੇਰੇ ਵਿਆਹ ਨੂੰ। ਅੱਜ ਪਿਛਲੇ 3 ਸਾਲ, 3-4 ਸਾਲਾਂ ਦਾ ਨਸ਼ਾ ਕਰਨ ਲੱਗਿਆ ਉਹ ਤੈਥੋਂ ਅੱਕ ਕੇ, ਤੇਰੀਆਂ ਕਰਤੂਤਾਂ ਤੋਂ ਅੱਕ ਕੇ। ਆ ਜਿਹੜਾ ਕੁਛ ਕਰਦੀ ਆ ਤੂੰ, ਆ ਮਾਂ ਤੈਨੂੰ ਤੇਰੇ ਪੱਲੇ ਇਸ ਕਰਕੇ ਪਾਈ ਆ ਵੀ ਤੂੰ ਜੁੰਡੇ ਪੱਟੇ ਦੇ।
ਹਾਂ, ਜੁੰਡੇ ਪੱਟੇ ਤੇ ਇਹ ਕਿੰਨਾ ਕੁਛ ਰਸੋਈ 'ਚ ਗੰਦ ਪਾਈ ਰੱਖਦੀ ਸਾਰੀ ਦਿਹਾੜੀ। ਹਾਂ, ਕੀ ਗੱਲ ਆ, ਮੈਂ ਇਹਨਾਂ ਦੀ ਗੋਲੀ ਰੱਖੀ ਮੈਂ ਸਾਰੀ ਦਿਹਾੜੀ ਮੈਂ ਸਫਾਈ ਕਰਾਂ?
ਅੱਛਾ, ਰਸੋਈ 'ਚ ਤੂੰ ਬੈ ਤੇ ਜੇ ਤੂੰ ਵੜਦੀ ਰਸੋਈ 'ਚ ਤਾਂ ਮਹਿਕਾਂ ਆਉਂਦੀਆਂ ਤੇ ਇਹ ਵੜਦੀ ਤੇ ਗੰਦ ਪੈਂਦਾ।
ਹਾਂ ਹਾਂ, ਜਦੋਂ ਕਦੋਂ ਜੀ ਕਰਦਾ ਭਾਂਡੇ ਨੂੰ ਕਿਹੜੇ ਨੂੰ ਚੱਕ ਕੇ ਵਿੱਚ ਪਾ ਦਿੰਦੀ ਐ ਸਿੰਕ ਦੇ ਜਿਹੜੇ ਨੂੰ। ਦਿਮਾਗ ਹਿੱਲੇ ਵਾਲੀ ਮੇਰੇ ਪੱਲੇ ਪਾਈ ਵੀ ਆ।
ਪਾਤੀ ਦਿਮਾਗ ਹਿੱਲੇ ਵਾਲੀ ਤੇਰੇ ਪੱਲੇ।
ਹਾਂ, ਲਹੂ ਪੀਤਾ ਹੈ।
ਤੈਨੂੰ ਸ਼ਰਮ ਨਹੀਂ ਹਯਾ ਨਹੀਂ, ਜਿਵੇਂ ਕਿਸੇ ਮਾਂ ਨੇ ਜੰਮਿਆ ਨਹੀਂ ਹੁੰਦਾ, ਜਿਵੇਂ ਕਿਤੇ ਉੱਤੋਂ ਡਿੱਗ ਪਈ ਹੁੰਦੀ ਹੈ। ਤੈਨੂੰ ਮਾਂ ਪਿਓ ਦੀ ਕਦਰ ਹੀ ਨਹੀਂ ਪਤਾ।
ਹਾਂ, ਕਦਰ ਨਹੀਂ ਪਤਾ।
ਤੈਨੂੰ ਸਿਖਾਇਆ ਨਹੀਂ ਕਿਸੇ ਨੇ ਵੀ ਨੂੰਹਾਂ ਜਿਹੜੀਆਂ ਧੀਆਂ ਵੀ ਬਣਦੀਆਂ ਹੁੰਦੀਆਂ ਕਿਤੇ ਜਾ ਕੇ।
ਧੀਆਂ ਬੰਦ ਕੋ। ਮੇਰੀ ਗੱਲ ਸੁਣ। ਅੱਛਾ, ਤੂੰ ਤਾਂ ਕਰਾਉਣਾ ਇੰਨੇ ਰਾਜ ਹੈ ਤੇ ਇਹਨਾਂ ਨੂੰ ਪੁੱਛ ਵੀ ਮੇਰਾ ਇਹ ਕੀ ਕਰਦੇ ਆ? ਰਹਿੰਦ ਖੁੰਦ ਮੇਰੇ ਖਾਣ ਨੂੰ ਪੱਲੇ ਪਾਏ ਵੀ ਆ ਤਾਂ।
ਕੀ ਕਰ ਕਿਉਂ ਰਹਿੰਦ ਖੂੰਹਦ ਕਾਹਦੀ ਹੈ?
ਹੈਂ,
ਬਾਪੂ ਜਦੋਂ ਦਾ ਮਰਿਆ ਨਾ, ਜਦੋਂ ਦੀ ਬਾਪੂ ਦੀ ਪੈਨਸ਼ਨ ਹੈ ਜਿਹੜੀ 24,000, 24,500 ਪੈਨਸ਼ਨ ਬਾਪੂ ਦੀ ਆਉਂਦੀ ਹੈ, 1500-1600 ਰੁਪਈਆ ਪੈਨਸ਼ਨ, ਬੁਢਾਪਾ ਪੈਨਸ਼ਨ ਮਾਤਾ ਦੀ ਆਉਂਦੀ ਹੈ।
ਤੇ ਮੁੱਲ ਸਾਨੂੰ ਇਹ ਮੈਨੂੰ ਆਂ ਦੱਸ, ਜਿਹੜਾ ਇਹਦਾ ਮੈਂ ਗੰਦ ਧੋਨੀ ਆ ਤੇ ਮੈਂ ਫ੍ਰੀ ਲੈਣੀ ਆ?
ਅੱਛਾ, 25-27,000 ਰੁਪਈਆ ਤੇਰੇ ਢੂਏ 'ਚ ਵੜ ਜੇ ਤੇ ਗੰਦ ਕੋਈ ਹੋਰ ਧੋਊਗਾ ਆ ਕੇ?
ਹੈ,
ਤੂੰ ਇੰਨੀ ਔਖੇ
ਮੈਂ ਤਾਂ ਇਹ ਕਰਨਾ, ਮੈਂ ਤਾਂ ਇਹ ਕਰਨਾ, ਜਾਂ ਜਿਹੜਾ ਕੋਈ ਮਰਜ਼ੀ ਕਰ ਲੋ ਜੇ।
ਤੂੰ ਸ਼ੁਕਰ ਕਰ ਰੱਬ ਦਾ ਵੀ ਤੇਰੀ ਜਠਾਣੀ ਇੱਥੇ ਹੈ ਨਹੀਂ।
ਹਾਂ,
ਜੋ ਹੁੰਦੀ ਨਾ, ਜਿਹੜੇ ਸਾਡੀ ਮਾਂ ਦੇ ਜੁੰਡੇ ਨੂੰ ਹੱਥ ਪਾਇਆ ਨਾ, ਤੇਰੇ ਜੁੰਡੇ ਪੱਟ ਕੇ ਕੱਲਾ ਕੱਲਾ ਵਾਲ ਕਰਾ ਦਿੰਦਾ ਮੈਂ ਉਹਦੇ ਕੋਲੋਂ। ਮੈਂ ਤੂੰ ਲਿਹਾਜ਼ ਕਰਦਾ ਇਸ ਗੱਲ ਦੀ, ਤੂੰ ਜਨਾਨੀ ਐ, ਲਿਹਾਜ਼ ਕਰਦਾ, ਤੂੰ ਮੇਰੇ ਛੋਟੇ ਥਾਂ ਲੱਗਦੀ, ਮੈਂ ਤਾਂ ਤੇਰੇ ਦੇ ਹੱਥ ਨਹੀਂ ਚੁੱਕ ਸਕਦਾ, ਮੈਂ ਪਾੜ ਕੇ ਦੋ ਬਣਾ ਦਿੰਦਾ।
ਕਰਾ ਦਿੰਦਾ।
ਤੂੰ ਸਾਡੀ ਮਾਂ ਦੇ ਹੱਥ ਚੁੱਕਿਆ।
ਲਾ ਉਹਨੂੰ ਫੋਨ ਪਤੰਦਰ ਨੂੰ, ਲਾ ਉਹਨੂੰ ਪਤੰਦਰ ਨੂੰ ਫੋਨ।
ਲਾਉਣਾ ਲਾਉਣਾ ਹਰਾਮ ਜਾਂਦਾ, ਪਤਾ ਨਹੀਂ ਕਿੱਥੇ ਮਰਿਆ ਉਹ। ਚੁੱਪ ਕਰ।
ਮੈਂ ਅੱਜ ਉਹਨੂੰ ਵੀ ਉਹਦਾ ਹੀ ਪਾੜਾ ਸਿਰ ਉਹਦਾ ਕੰਜਰ ਦਾ।
ਆ ਮੈਂ ਕਰਦਾ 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 ਗੱਲ ਉਹਦੇ ਨਾਲ ਕੰਜਰ ਨਾਲ।
ਹਾਂ,
ਕਿੱਥੇ ਗਿਆ ਬੀਬੀ ਉਹ?
ਸੇਵਾ ਕਰਨ ਗਿਆ ਡੇਰੇ 'ਚ।
ਗਿਆ ਸਾਲਾ ਸੇਵਾ ਕਰਨ ਉਹਦਾ।
24 ਘੰਟੇ ਕੁੜ ਕੁੜ ਲੱਗੀ ਰਹੂਗੀ।
ਚੁੱਪ ਕਰ ਜਾ, ਮੈਨੂੰ ਗੱਲ ਕਰ ਦੇ ਉਹਦੇ ਨਾਲ।
ਹੂੰ।
ਜਾ ਲਾ ਲਓ ਫੋਨ, ਕਰ ਲਓ ਜਿਹੜਾ ਕੋ ਕਰਦੇ ਆ।
ਹੈਲੋ।
ਹਾਂਜੀ ਬਾਈ ਜੀ।
ਉਹ ਹੈਰੀ, ਕਿੱਥੇ ਆ ਤੂੰ?
ਮੈਂ ਸੇਵਾ ਕਰਨ ਗਿਆ ਵਾਂ ਬਾਈ।
ਉਹ ਸਾਲਾ ਸੇਵਾ ਦਾ, ਇਧਰ ਮਾਂ ਦੀ ਸੇਵਾ ਬਣਾਤੀ ਤੇਰੇ ਘਰ ਵਾਲੀ ਨੇ ਕੰਜਰਾ। ਤੂੰ ਸੇਵਾ ਦੇ ਢੂਏ 'ਚ ਬੜੇ ਗਿਆ ਡੇਰੇ 'ਚ ਸੇਵਾ ਕਰਨ, ਸਾਲੇ ਡੇਰਿਆਂ ਦੇ ਹੁਣ ਤਾਂ ਆ ਮਾਂ ਦੇ ਜੁੰਡੇ ਪੜਦੇ ਨੇ ਘਰ ਵਾਲੀ ਨੇ ਤੇਰੀ ਨੇ।
ਲਾ ਦੇ ਉਂਗਲਾ ਹੋਰ। ਜਿਹੜੇ ਮੇਰੇ ਪੱਟੇ ਉਹ ਨਹੀਂ ਯਾਦ।
ਕੋਈ ਗੱਲ ਨਹੀਂ, ਘਰੇ ਆ ਤੂੰ, ਘਰੇ ਫਟਾਫਟ, ਕੰਜਰ ਨਾ ਹੋਵੇ ਕਦੋਂ ਦਾ।
ਹਾਂ ਹਾਂ, ਜਿਹੜੇ ਯਾਦ ਨਹੀਂ ਉਹ।
ਸੇਵਾ ਮਾਂ ਪਿਓ ਦੀ ਕਰਨਾ, ਸੇਵਾ ਕਰਨੀ ਹੈ ਤਾਂ ਘਰੇ ਆ ਛੇਤੀ।
ਮੈਂ ਆ ਜਾਂਦਾ ਬਾਈ ਜੀ।
ਆ ਜਾਣਾ ਆਉਣ ਦੇ ਉਹਨੂੰ ਵੀ ਕੰਜਰ ਨੂੰ, ਕਰਦੀ ਉਹਦੇ ਨਾਲ ਵੀ ਗੱਲ, ਉਹਦਾ ਵੀ ਪਾੜਦੀ ਆ ਸਿਰ ਉਹਦਾ ਵੀ।
ਕੋਈ ਨਹੀਂ, ਕਰਦੇ ਤੇਰੇ ਨਾਲ ਵੀ। ਮਾਤਾ ਬੈਠ
ਨਸ਼ੇ ਪੱਤੇ ਵਾਲੇ ਮੇਰੇ ਪੱਲੇ ਪਾਏ ਵੀ ਆ।
ਇੱਥੇ, ਬੈਠ ਥੱਲੇ।
ਨਹੀਂ ਤੂੰ ਆਪਦੇ ਘਰ ਵਾਲੀ ਨੂੰ ਕਿਤੇ ਕੇਕ ਕਟਾਲੇ, ਕਿਤੇ ਉਹਨੂੰ ਘੁਮਾਉਣ ਲੈ ਕੇ ਗਿਆ, ਮੇਰੇ ਕਦੇ ਚੋਚ ਕੀਤੇ ਇਹਨਾਂ ਨੇ? ਹੈ ਸਾਰੀ ਦਿਹਾੜੀ ਇਹਦੇ ਗੰਦਾ ਸੁੱਥਣਾ, ਦੁੱਗਣਾ ਖਾਂਦੀ ਹੈ ਤਾਂ ਦੁੱਗਣਾ ਹੀ ਹੱਗਦੀ ਹੈ ਇਹ।
ਅੱਛਾ ਨਹੀਂ, ਜੇ ਤੇਰੇ ਕੇਕ ਨਹੀਂ ਕੱਟਦਾ, ਜੇ ਤੇਰੇ ਜਨਮ ਦਿਨ ਨਹੀਂ ਮਨਾਉਂਦਾ, ਤੇਰੀਆਂ ਐਨਵਰਸਰੀਆਂ ਨਹੀਂ ਮਨਾਉਂਦਾ, ਤੂੰ ਸਾਡੀ ਮਾਂ ਦੇ ਜੁੰਡੇ ਪੱਟੇਂਗੀ ਹੈ?
ਹੈ ਹਾਂ, ਜੇ ਪਟੇਂਗੀ ਤੇ ਘੱਟ ਖਾਵੇ, ਵਾਰ-ਵਾਰ ਇਹ ਸੁੱਥਣ ਚ ਹੱਗ ਦਿੰਦੀ। ਮੈਂ ਕੀ ਕਰਾਂ? ਜੇ ਮੈਂ ਇਹਦੀ ਪੈਨਸ਼ਨ ਲੈਣੀ ਆ ਨਾ ਤੇ ਗੰਦ ਇਹਦਾ ਸਾਰਾ ਮਹੀਨਾ ਧੋਣੀ ਆ।
ਤੇਰੀ ਮਾਂ ਨੇ ਬੁੜੀ ਨਹੀਂ ਹੋਣਾ।
ਤੁਸੀਂ ਕਾਹਤੋਂ ਸਾਡੇ ਵੱਲ ਕੀਤੀ ਆ?
ਕਿਉਂ ਤੁਹਾਡੇ ਵੱਲ ਕੀਤੀ?
ਹਾਂ
ਤੁਸੀਂ ਕਹਿ ਕੇ ਰੱਖੀ ਐ।
ਹਾਂ, ਉਹਨੂੰ ਬੇੜਾ ਬਹਿਣੇ ਨੂੰ ਕਿਹਾ ਜਿਹਨੇ ਰੱਖੀ ਆ।
ਤੁਹਾਨੂੰ ਘਰ ਸੀ ਆਹ ਸਾਰਾ। ਪਹਿਲਾਂ ਗੱਲ ਸੁਣ, ਸਾਰਾ ਘਰ ਛੱਡਿਆ ਤੁਹਾਨੂੰ, ਨਾਲ ਦਾ ਪਲਾਟ ਲੈ ਕੇ ਆਪਦੇ ਪੈਸਿਆਂ ਦਾ ਘਰ ਪਾਇਆ। ਮੈਂ ਕਿਹਾ ਮੇਰਾ ਛੋਟਾ ਭਰਾ, ਕੋਈ ਗੱਲ ਨਹੀਂ, ਮੇਰੀ ਨੌਕਰੀ ਲੱਗੀ, ਉਹਦੀ ਨਹੀਂ ਲੱਗੀ ਨਾ, ਪੂਰੀ ਸਾਰੀ ਥਾਂ ਛੱਡੀ, ਸਾਰਾ ਘਰ ਛੱਡਿਆ, ਕੋਠੀ ਵਰਗਾ ਬਾਪੂ ਦਾ ਪਾਇਆ, ਛੱਡਿਆ ਕਿ ਨਹੀਂ ਛੱਡਿਆ? ਮਾਂ ਤੁਸੀਂ ਆਪਦੇ ਆਪ ਨੂੰ ਛੋਟੇ ਨੇ ਕਿਹਾ ਮੈਂ ਸੇਵਾ ਕਰਨੀ ਹੈ ਮਾਂ ਦੀ, ਫੇਰ ਮਾਂ ਛੱਡੀ ਹੈ। ਤੁਹਾਡੇ ਨਾਲ ਵੀ ਠੀਕ ਹੈ, ਸੇਵਾ ਕਰਨੀ ਹੈ ਤੁਸੀਂ ਕਰਨੀ ਹੈ।
ਛੋਟੇ ਤੋਂ ਤਾਂ ਆਪਦੀ ਸੇਵਾ ਨਹੀਂ ਹੁੰਦੀ ਤੇ ਇਹਦੀ ਸੇਵਾ ਕਰਕੇ ਰੰਗ ਲਾ ਦੂਗਾ ਉਹ।
ਉਹ ਤਾਂ ਲੱਗੀ ਜਾਂਦਾ, ਤੇਰੇ ਲੱਛਣਾਂ ਤੋਂ ਪਤਾ ਲੱਗੀ ਜਾਂਦਾ ਵੀ ਤੂੰ ਕਿੰਨੀ ਕੁ ਸੇਵਾ ਕਰ ਲੇਗੀ।
ਹਾਂ ਲੱਗੀ ਜਾਂਦਾ। ਮੇਰੇ ਲੱਛਣ ਤੁਸੀਂ ਪਰਖਦੇ, ਇਹਨਾਂ ਦੇ ਪਰਖਦੇ ਨਹੀਂ। ਅੱਛਾ ਤੂੰ ਤੇ ਉਹਦੀ ਮਾਂ ਵੀ ਭਲੀ ਮਾਨਸ ਬਣਾ ਲਈ ਤੇ ਉਹ ਛੋਟਾ ਵੀ ਭਲਾ ਮਾਨਸ ਕਰ ਲੈ।
ਨਾ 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 ਨਾ, ਤੈਨੂੰ ਭਲੀ ਮਾਨਸ ਬਣਾ ਦਿੰਦੇ ਆ, ਤੂੰ ਬਹੁਤ ਚੰਗਾ ਕੀਤਾ।
ਹਾਂ ਹਾਂ,
ਤੇਰੀ ਮਾਂ ਨੇ ਇਹੀ ਸਿਖਾਇਆ ਵੀ ਝੁੰਡੇ ਪੱਟ ਜਾ ਕੇ ਆਪਣੀ ਸੱਸ ਦੇ।
ਪੱਟ ਜੁੰਡੇ, ਇਹ ਜੁੰਡਿਆਂ ਦੇ ਲੈ ਕੀ ਆ, ਇਹ ਜੁੰਡਿਆਂ ਦੇ ਲੈ ਕੀ ਆ?
ਤੂੰ ਨਹੀਂ ਲੈ ਕੇ ਜਾਓ ਕੰਜਰ ਇੰਨੇ
ਹਾਂ, ਜਦੋਂ ਮੈਂ ਇਹਨੂੰ ਕੁੱਤੇ ਕੋਲੇ ਮੰਜੀ ਡਾਹ ਕੇ ਦਿੱਤੀ ਵੀ ਉੱਥੇ ਬੈਠੀ ਰਹਿ, ਤੈਨੂੰ ਰੋਟੀ ਪੱਕੀ ਮਿਲੂਗੀ।
ਕੁੱਤੇ ਕੋਲੇ ਮੰਜੀ, ਤੇਰੇ ਚਪੇੜਾ ਜੇ ਕਿਤੇ ਮੈਂ ਕਹਿੰਦਾ ਹੁੰਦਾ ਨਾ ਧਰਿਆ ਨਾਲ ਦੀ ਨਾਲ।
ਹੈ ਹਾਂ, ਤੂੰ ਤਾਂ ਆਣ ਕੇ ਤੂੰ ਤਾਂ ਪੋਲ ਬੰਨਣ ਲੱਗ ਪਿਆ ਗੱਲਾਂ ਦੇ।
ਨਾ ਦਾ ਤਾਂ ਤੈਨੂੰ ਪਤਾ ਨਾ ਵੀ ਗੁੱਸਾ ਕਰੇਂਗੇ, ਹੈ ਛੋਟੇ ਥਾਂ ਮੇਰੇ ਆ ਜਿਹੜੇ ਟੈਟੂ ਖਣਵਾਇਆ ਸਾਲਾ, ਜੇ ਇੰਨੇ ਜੋਗਾ ਹੋਵੇ ਨਾ ਤੇ ਤੇਰੇ ਟੈਟੂ ਟੂਟੂ ਕਢਵਾ ਦੇ ਪਹਿਲਾਂ ਸਾਰੇ ਉਹ।
ਹਾਂ
ਇਹ ਸਾਰਾ ਮੈਨੂੰ ਸਾਰੀਆਂ ਗੱਲਾਂ ਦਾ ਪਤਾ ਹੈ।
ਅੱਛਾ,
ਆ ਜੇ ਨਾ ਮੈਂ ਕਰਦਾ ਗੱਲ ਉਹਦੇ ਨਾਲ ਕੰਜਰ ਨਾਲ।
ਸ਼ਰੀਕ ਇੰਨੀ ਗੱਲ ਨਹੀਂ ਕਹਿੰਦੀ ਹੁੰਦੀ, ਮੇਰੇ ਘਰ 'ਚ ਖੜਾ ਤੂੰ।
ਕੀ ਹੋ ਗਿਆ, ਕੀ ਹੋ ਗਿਆ? ਅੱਜ ਫੇਰ ਲੜਾਈ ਪਾਈ ਬੈਠੇ ਹੋ ਸੀ?
ਨਿੱਤ ਦਾ ਕਲੇਸ਼ ਹੈ ਇਹ, ਅੱਜ ਫੇਰ ਲੜਾਈ ਪੇੜ। ਤੂੰ ਕਿੱਥੇ ਮਰਿਆ ਸੀਗਾ?
ਤੇ ਮੈਂ ਸੇਵਾ ਕਰਨ ਗਿਆ ਸੀ ਬਾਈ ਜੀ।
ਕਰ ਲਾ ਸੇਵਾ ਸਾਲਿਆ, ਕਿਹੜਾ ਸੇਵਾ
ਤੂੰ ਪਹਿਲਾਂ ਮੈਨੂੰ ਉਹ ਦੱਸ, ਤੂੰ ਮੇਰੇ ਵੱਲ ਆ ਕਿ ਇਹਦੇ ਵੱਲ ਆ? ਗੱਲ ਸੁਣ, ਇੱਧਰ ਕਰ ਮੂੰਹ।
ਲਾਡੋ ਆਏ ਨਾ ਕਰ, ਤੂੰ ਪਾਸੇ
ਹਾਂ
ਲੈ ਲਾਡੋ ਦੇ ਵੜ ਜਾ ਢੂਏ ਜਾਂ ਮਾਂ ਨੂੰ ਨਾ ਪੁੱਛੀ ਜਿਹਦੇ ਜੁੰਡੇ ਪੱਟਦੇ ਉਹਨੇ।
ਖੜਨਾ ਕਰ।
ਆ ਮਾਂ ਨੂੰ ਨਾ ਪੁੱਛੀ ਪਹਿਲਾਂ, ਕੰਜਰ ਕਿਤੋਂ ਦਾ।
ਮਾਂ ਕਿਹੜਾ ਚੰਗੀ ਆ?
ਹਾਂ,
ਦੁਰ ਫਿੱਟੇ ਮੂੰਹ ਤੇਰੇ ਜੰਮਣ ਦੇ ਇਹੋ ਜਿਹੇ ਦੇ। ਮਾਂ ਮਾੜੀ ਐ ਜਿਹਨੇ ਜੰਮ ਕੇ ਦੁਨੀਆ ਵਿਖਾਤੀ।
ਮਾਂ ਨੇ ਮੇਰੀ ਫੁੱਲ ਵਰਗੀ ਘਰ ਵਾਲੀ ਦੇ ਗਲ ਪੈਂਦੀ ਐ।
ਇਹਨੇ ਮੈਨੂੰ
ਲੈ ਆ ਰੋਂਦੀ
ਉਹ ਤੁਹਾਡਾ
ਕੁੱਟਿਆ,
ਦੇਖ।
ਬੇੜਾ ਪੈ ਜਾ ਤੁਹਾਡਾ ਦੋਨਾਂ ਦਾ, ਓਏ ਕੰਜਰੋ। ਮਾਂ ਨੇ ਤੇਰੇ ਘਰ ਵਾਲੀ ਨੂੰ ਕਰਤਾ, ਪਤਾ ਨਹੀਂ ਕੀ ਕਰਤਾ, ਤੇ ਘਰ ਵਾਲੀ ਨੇ ਆਹ ਵੇਖ, ਆਹ ਵੇਖ, ਆਹ ਵੇਖ, ਆਹ ਵੇਖ ਕੀ ਕੀਤਾ ਇੱਧਰ, ਆਹ
ਉਹਨੇ ਮਾਰਿਆ ਮੇਰੇ ਪਹਿਲਾਂ ਉਹਨੇ।
ਮੈਨੂੰ ਪਤਾ ਇਹ ਸਾਨੂੰ ਜਰਦੀ ਨਹੀਂ, ਨਾਲੇ ਇਹ ਸਾਰਾ ਦਿਨ ਸੇਵਾ ਕਰਦੀ ਐ ਇਹਦੀ।
ਜੁੰਡੇ ਖਿਲਾਰੇ ਪਏ ਉਹਦੇ। ਉਹ ਜਾ ਮੂਰਿਆ ਕਿਤੋਂ ਦਿਆ, ਜਾ ਮੂਰਿਆ ਕਿਤੋਂ ਦਿਆ, ਤੈਨੂੰ ਬੰਦਾ ਬਣਨ ਬੈਠੇ ਤੈਨੂੰ ਕਿਤੇ ਮਾੜਾ ਮੋਟਾ।
ਇਹਨੇ ਪਹਿਲਾਂ ਮੇਰੇ ਰਸੋਈ 'ਚ ਮਾਰਿਆ।
ਮੂੰਹ ਉੱਡਿਆ ਪਿਆ ਵਿਚਾਰੀ ਦਾ। ਇਹ ਲੜਦਾ ਨਹੀਂ ਲੱਗਦੀ ਹੈ ਕਿਤੇ।
ਉਹ ਮਰ ਜਾ ਡੁੱਬ ਕੇ, ਸ਼ਰਮ ਨਾਲ ਮਰ ਜਾ। ਮਾਂ ਪਿਓ ਦੇ ਜੁੰਡੇ ਘਰ ਵਾਲੀ ਪੱਟਦੇ ਤੇ ਫਿਰ ਵੀ ਤੂੰ ਉਹਦੇ ਮਗਰ ਲੱਗਿਆ ਫਿਰਦਾ, ਉਹਦੇ ਵੜਦਾ ਢੂਏ 'ਚ। ਲਾਡੋ ਕੀ ਹੋ ਗਿਆ, ਲਾਡੋ ਕੀ ਹੋ ਗਿਆ? ਇੱਧਰ ਵੀ ਪੁੱਛ ਲੈ ਮਾਂ ਨੂੰ।
ਤੁਸੀਂ ਨਾ ਬਈ ਸਾਡੇ ਘਰੇ ਗੱਲਾਂ ਬਣਾਉਣੇ ਹੋ ਆ ਕੇ।
ਇਹਨੇ ਮੈਨੂੰ ਜਾੜਨਾ, ਇਹਨਾਂ ਨੇ ਮੈਨੂੰ ਜਾੜਨਾ ਸਣੇ, ਇਹਦੀ ਮਾਂ ਵੀ ਇਹਦੇ ਮਗਰ ਲੱਗੀ ਆ।
ਉਹ ਤੇ ਮੈਂ
ਵੱਡਾ ਭਰਾ ਝਗੜਾ ਫੇਰ ਆਇਆ, ਪਹਿਲਾਂ ਆ ਢਾਈ ਬੈਠੀ ਸੀ ਰਸੋਈ, ਇੱਥੇ ਘੜੀਸੀ ਫਿਰਦੀ ਆ ਫੜ ਕੇ ਮਾਂ ਨੂੰ। ਜੇ ਤੇਰੇ ਸੀਸੀਟੀਵੀ ਲੱਗੇ ਹੋਣ ਤੈਨੂੰ ਪਤਾ ਲੱਗ ਜਾ ਤੇਰੇ ਮਗਰੋਂ ਕੀ ਕਰਦੀ ਹੈ ਮਾਂ ਨਾਲ ਇਹ।
ਬਾਈ, ਜਦੋਂ ਮੈਂ ਘਰੇ ਆਇਆ ਨਾ, ਤੂੰ ਮੇਰੀ ਘਰ ਵਾਲੀ ਦੇ ਗਲ ਪਿਆ ਵਾ ਸੀ।
ਇਹਨੇ ਮਾਰਿਆ ਮੇਰੇ, ਇਹਨੇ ਵੀ ਮਾਰਿਆ ਮੇਰੇ ਤਾਂ, ਇਹਨੇ ਵੀ ਮਾਰਿਆ, ਇਹਨੇ ਲੱਫੜ ਮਾਰਿਆ ਮੇਰੇ ਤੇ ਪੱਕ ਗਲ ਮੈਨੂੰ ਹੱਥ ਘਰੇ ਖੜਾ ਹੋਣਾ ਇਹ।
ਡੁੱਬ ਕੇ ਮਰ ਜਾ ਓਏ, ਡੁੱਬ ਕੇ ਮਰ ਜਾ, ਸ਼ਰਮ ਨਾਲ ਡੁੱਬ ਕੇ ਮਰ ਜਾ, ਬੰਦਾ ਕਰਨ ਬੈਠਾ ਆ।
ਆ ਬੈੱਡ ਤੇ ਬੈਠੀ ਮੈਨੂੰ ਰੋਜ਼ ਕੁੱਟਦੀ ਆ ਬਾ ਕੇ।
ਦੱਸ ਮਾਤਾ,
ਮੈਂ ਤਾਂ ਤੈਨੂੰ ਦੱਸਿਆ ਨਹੀਂ ਸੀ ਕਦੇ ਵੀ ਮੇਰਾ ਪੁੱਤ ਦੁਖੀ ਹੋਊਗਾ, ਮੇਰਾ ਪੁੱਤ ਇੰਨੀ ਜੋਗਰਾ ਹੈ ਨਹੀਂਗਾ। ਇਹ ਤਾਂ ਉੱਤੋਂ ਦੀ ਆਪਣੇ ਸਾਰੇ ਟੱਬਰ ਨੂੰ ਘਰੋਂ ਕੱਢਣਾ ਕੀਤਾ ਪੈਣੇ।
ਮਾਂ, ਹੁਣ ਤੂੰ ਵੀ ਬਾਈ ਦੇ ਹੱਕ 'ਚ ਬੋਲੀ ਆ।
ਮੈਂ ਬਾਈ ਦੇ ਬਚਾਤੀ ਮੇਰੀ ਜਾਨ, ਮੈਂ ਤਾਂ ਅੱਜ ਗਲ ਘੁੱਟ ਦਿੱਤੀ ਇਹ।
ਲੈ ਪਹਿਲਾਂ ਨਾ ਮਾਰੀ ਮੈਂ, ਇੰਨੇ ਦਿਨ ਹੋ ਗਏ ਆ।
ਤੇ ਬੈੱਡ ਤੇ ਬੈਠੀ ਮੈਨੂੰ ਰੋਜ਼ ਕੁੱਟਦੀ ਤੇ ਮੇਰੇ ਵੇਖੇ ਨੀ ਕਿੰਨੀਆਂ ਕਿੰਨੀਆਂ ਸੱਟਾਂ ਮਾਰ ਕੇ ਨੀਲ ਪਾਏ ਪਏ, ਸਾਹ ਮੇਰਾ ਬੰਦ ਕੀਤਾ ਪਿਆ।
ਇਹ
ਸਿਰ 'ਚ ਇਹਨੇ ਤੇਰੇ ਪਾਇਆ ਕੰਜਰਾ ਕੁਛ ਲਿਆ ਕੇ, ਜਿਹੜਾ ਤੈਨੂੰ ਇੰਨੀ ਅਕਲ ਨਹੀਂ ਆਉਂਦੀ ਵੀ ਕਰੀ ਕੀ ਜਾਂਦੀ ਮਾਂ ਨਾਲ ਇਹ। ਤੇਰੇ ਉੱਥੇ ਸੀਸੀਟੀਵੀ ਕੈਮਰਾ ਟੰਗਿਆ ਹੋਵੇ ਨਾ ਉੱਥੇ ਸਾਹਮਣੇ ਕਰਕੇ ਤੈਨੂੰ ਪਤਾ ਲੱਗ ਜਾ ਮਾਂ ਨਾਲ ਕੀ ਕੁਛ ਆ। ਰਸੋਈ ਚੋਂ ਘੜੀਸ ਕੇ ਇੱਥੇ ਢਾਈ ਬੈਠੀ ਸੀ।
ਕੋਈ ਨਹੀਂ ਲਿਆਈ ਮੈਂ ਘੜੀਸ ਕੇ, ਜਾਣ ਕੇ ਆਂਦਾ ਇਹ।
ਬਾਈ, ਪਤਾ ਕੀ ਹੈ?
ਨਹੀਂ ਚੜਾਇਆ ਮੈਂ ਆ ਕੇ।
ਇਹ ਮੈਨੂੰ ਕੁੱਟੀ ਜਾਂਦੀ ਸੀਗੀ ਉਲਟਾ।
ਓਏ ਹੋਏ, ਉੱਤੇ ਤੂੰ ਬੈਠੀ ਚੜ ਕੇ ਹਿੱਕ ਤੇ ਉਹਦੇ ਕੁੱਟੀ ਤੈਨੂੰ ਇਹ ਜਾਂਦੀ ਸੀ ਫੇਰ ਛੇਤੀ। ਅੱਛਾ ਤੂੰ ਤੈਨੂੰ ਸਾਡੇ ਨਹੀਂ ਨਹੀਂ ਜਾਣਦਾ ਤੇ ਤੂੰ ਸਾਡੀ ਮਾਂ ਮਾਰਨੀ ਹੈ?
ਹੁਣ ਸਾਡੇ ਤੂੰ ਜਾੜਨਾ ਸਾਡੇ ਘਰੇ ਆ ਕੇ।
ਹੈ ਤੈਨੂੰ ਕੇਕ ਸਾਡੇ ਕੇਕ ਚੁੱਭਦੇ ਆ। ਤੁਹਾਡਾ ਕੇਕਾਂ ਕੋ ਲੱਗੀ ਰੌਲਾ ਤੁਹਾਡਾ ਕੇਕ ਦਾ ਵਰਸਣੀਆਂ ਜਨਮ ਦਿਨਾਂ ਦਾ ਤੁਹਾਡਾ
ਉਹ ਬਾਈ, ਸਾਡਾ ਆਪਣਾ ਕਾਹਦਾ ਰੌਲਾ ਆਪਣਾ ਸਾਡਾ।
ਮੈਂ ਤਾਂ ਕੁਛ ਨਹੀਂ ਕਿਹਾ ਲੈ, ਮੈਂ ਤਾਂ
ਹੈ।
ਬਾਈ, ਤੂੰ ਗੱਲ ਨਾ ਬੜਾ।
ਕੁਛ ਨਹੀਂ ਕਿਹਾਗਾ।
ਆਪਦੇ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਇਹਦੇ ਸਿਰ ਤੇ ਹੱਥ ਰੱਖ ਕੇ ਇਹਦੀ ਸਹੁੰ ਖਾ ਕੇ, ਜਵਾਕਾਂ ਨੇ ਉਹਦੇ ਮਾਂ ਪਿਓ ਦੀ ਜੰਮਣ ਵਾਲੇ ਦੀ ਸਹੁੰ ਖਾ ਕੇ ਕਹਿਣੀ ਨਹੀਂ ਆਖਿਆ। ਇਹਨੇ ਇੱਥੇ ਆਉਂਦਿਆਂ ਸਾਰ ਆਖਿਆ ਤੂੰ ਆਂਦੀ ਤੇਰੀ 1.5 ਲੱਖ ਤਨਖਾਹ ਆ ਕੇ ਤੂੰ ਆਂਦੀ ਕੇਕ ਕੱਟਦਾ ਘਰ ਵਾਲੀ ਦੇ ਕਦੇ ਜਨਮ ਦਿਨ ਦੇ ਕਦੇ।
ਤੇ ਇਹ ਪੁੱਛ ਲੈ ਫਿਰ, ਇਹ ਤੋਂ ਪੁੱਛੇ ਤੋਂ ਮੇਰੇ ਕਦੇ ਕੇਕ ਦੀ ਇਹਨੇ ਸਟੋਰੀ ਲਾਈ ਹੈ?
ਅੱਛਾ
ਮੇਰੇ ਜਨਮ ਦਿਨ ਤੇ ਕਦੇ ਸਟੋਰੀ ਲਾਈ ਹੈ? ਹੈ ਨਾ ਕਦੇ ਫੇਸਬੁੱਕ ਤੇ ਲਾਈ ਹੈ, ਨਾ WhatsApp ਤੇ ਲਾਈ ਹੈ ਸਟੋਰੀ।
ਅੱਛਾ, ਤੇ ਤੂੰ ਸਾਡੀ ਮਾਂ ਦੇ ਝੁੰਡੇ ਪੱਟੇਂਗੇ ਉਹਦਾ ਕਰਕੇ ਹੈ?
ਹੈ ਮੈਨੂੰ ਤਾਂ ਇਹ ਨਹੀਂ ਪਤਾ ਵੀ ਜਿੱਦਣ ਇਹ ਮੇਰਾ ਤੇ ਇਹਦਾ ਵਿਆਹ
ਆ ਸੁਣ ਲੈ,
ਲਾਡੋ, ਉੱਥੇ ਨਾ ਸੇਵਾ ਕਰਨ ਵੇਲੇ ਉਹਦਾ ਮੋਬਾਈਲ ਜਮਾ ਕਰਨਾ ਪੈਂਦਾ, ਪਾਸੇ ਰੱਖਣਾ ਪੈਂਦਾ।
ਹੋਇਆ ਕਦੇ। ਅੱਛਾ ਤੂੰ ਸਟੋਰੀ ਲਾਈਵ ਨਹੀਂ ਚੈੱਕ ਹੁੰਦੀ ਤੈਥੋਂ?
ਲੈ ਆ ਸੁਣ ਲੈ, ਹੁਣ ਤੈਨੂੰ ਪਤਾ ਲੱਗ ਗਿਆ ਕਿੰਨੀ ਕਰਤੂਤ ਦੀ ਮਾਲਕ ਹੈ। ਹਜੇ ਤੂੰ ਮਾਂ ਨੂੰ ਪੁੱਛਿਆ ਨਾ ਕੀ ਮੇਰੇ ਸਿਰ 'ਚ ਕੀ ਪਾਦਾ ਮਾਂ ਨੇ। ਮਾਂ ਨੇ ਨਹੀਂ, ਐਣੇ ਪਾਦਾ ਤੇਰੇ ਸਿਰ 'ਚ। ਇਹਦਾ ਫੋਨ 'ਚ ਲੈ ਰੀਲ ਪਾ ਇਹਦੀ।
ਕਦੇ ਰੀਲ ਪਾਈ ਆ?
ਇਹਦਾ ਫੋਨ ਚੈੱਕ ਕਰੀ ਕਿਤੇ, ਪਤਾ ਕੀ ਲਿਖਿਆ ਇਹਦੇ ਫੋਨ ਤੇ? 143 ਨੰਬਰ ਸੇਵ ਕੀਤਾ। 143 ਸਮਝਦਾ ਕੀ ਹੁੰਦਾ?
ਤੁਸੀਂ ਕਿਹੜੇ ਵੇਲੇ ਦੇਖ ਨੰਬਰ?
143 ਸਮਝਦਾ ਹੈ? ਮੈਨੂੰ ਤੇਰੀ ਭਰਜਾਈ ਨੇ ਦੱਸਿਆ, ਹੋਰ ਕਿਵੇਂ ਪਤਾ ਮੈਨੂੰ?
ਅੱਛਾ।
ਠੀਕ ਹੈ, 143 ਤੇ ਨੰਬਰ ਸੇਵ ਕੀਤਾ। ਸੁਣ ਇੱਧਰ, ਠੀਕ ਹੈ, ਪੂਜਾ ਜੈਡ ਤੇ ਕੀਤਾ, ਸੋਨੀ ਏ ਤੇ ਕੀਤਾ, ਲਾਡੋ ਬੀ ਤੇ, ਪਤਾ ਨਹੀਂ ਕੀ ਕੁਛ ਕਰਕੇ A B C D X Y Z ਕਿੰਨਿਆਂ ਦੇ ਨੰਬਰ ਸੇਵ ਕਰੀ ਬੈਠੀ, ਤੈਨੂੰ ਪਤਾ ਲੱਗਦਾ ਕੁਛ?
ਇਹ ਮਰਵਾਊਗਾ ਮੈਨੂੰ, ਤੂੰ ਮਰਵਾਉਣਾ
ਜਦੋਂ ਲੈ ਮਰਵਾਊਗਾ ਤੈਨੂੰ।
ਮੰਮੀ, ਤੂੰ ਤੈਨੂੰ ਉਹਨੇ ਕੁਛ ਆਖਿਆ?
ਨਸ਼ੇੜੀ ਤੋਂ, ਤੂੰ ਉਂਗਲਾਂ ਆਣ ਕੇ ਪਾਸੇ ਵਾਲੇ ਲਾਉਂਦੇ ਆ।
ਵੇ ਪੁੱਤ, ਤੇਰੇ ਕਰਕੇ ਮੈਂ ਤੈਨੂੰ ਦੱਸਦੀ ਨਹੀਂ ਵੀ ਮੇਰਾ ਪੁੱਤ ਨਰਮ ਬਾਲਾ, ਇਹਨੇ ਤਾਂ ਮੈਨੂੰ ਰੋਜ਼ ਬੈੱਡ ਤੇ ਕੁੱਟਦੀ ਹੁੰਦੀ ਆ ਫੜ ਕੇ, ਬਹਾਨਾ ਬਣਾ ਬਣਾ ਕੇ, ਪਰ ਰਸੋਈ 'ਚ ਨਾ ਵੜੀ, ਆਟਾ ਨਾ ਗੁੰਨੀ, ਤੂੰ ਰੋਟੀ ਨਾ ਖਾ, ਤੂੰ ਇੰਨੇ ਫਲ ਫਰੂਟ ਲਿਆ ਕੇ ਦਿੰਦਾ, ਕੱਲੀ ਬੱਬਰ 'ਚ ਪਾ ਕੇ ਬਹਿ ਜਾਂਦੀ, ਮੇਰੇ ਤੈਨੂੰ ਇੱਕ ਨਾ ਵੀ ਨਹੀਂ ਲਿਆ ਕਦੇ ਵਿਆਹ ਤੋਂ ਲੈ ਕੇ ਖਾ ਲਾ। ਅੱਛਾ, ਉਲਟਾ ਦੁੱਧ 'ਚ ਕਾਜੂ ਬਦਾਮ ਘੋਲ ਘੋਲ ਕੇ ਪੀ ਜਾਂਦੀ, ਮੇਰੇ ਤੇ ਇੱਕ ਤੁਰਨ ਹਰਾਤਾ।
ਅੱਛਾ।
ਮੈਂ ਤਾਂ ਤੁਹਾਡੇ ਕਰਕੇ ਵੀ ਮੇਰੇ ਪੁੱਤ ਦਾ ਘਰ ਨਾ ਪੱਟੇ, ਮੇਰਾ ਪੁੱਤ ਨਰਮਾ, ਮੈਂ ਬਾਈਤਲ ਉੱਤੋਂ ਦੀ ਆ ਗਈ ਤੇ ਆਪਾਂ ਨੂੰ ਉਜਾੜੀ ਜਾਂਦੀ ਸਾਰਿਆਂ ਨੂੰ। ਵੇਖ ਮੇਰਾ ਹਾਲ ਕੀ ਕੀਤਾ ਪਿਆ, ਮੈਂ ਇਹੋ ਜਿਹੀ ਸੀ ਜਦੋਂ ਤੇਰਾ ਪਿਓ ਜਿਉਂਦਾ ਸੀ।
ਜੇ ਤੂੰ ਇਹਨਾਂ ਦੇ ਮਗਰ ਲੱਗਣਾ ਨਾ ਤਾਂ ਤੂੰ ਵੀ ਇੱਥੋਂ ਟੱਬ।
ਹਾਂ,
ਹਾਂ
ਅੱਛਾ, ਤੇ ਤੂੰ ਕਿਹਦੇ ਨਾਲ
ਜਦੋਂ ਤੱਕ
ਹਾਂ,
ਰਹੇਂਗੀ? ਇਹ ਡੱਬ
ਤੂੰ
ਲਾਡੋ, ਤੂੰ ਹਿਸਾਬ ਚ ਰਹਿ।
ਲੈ, ਪਹਿਲਾਂ ਤਾਂ ਲਾਡੋ ਕੱਟ, ਫੇਰ ਬੰਦਾ ਬਣੇਗਾ ਤੂੰ ਲਾਡੋ। ਇਹਨੂੰ ਪੁੱਛ ਪਹਿਲਾਂ ਕਿੱਥੇ ਕਿੱਥੇ ਫੋਨ ਚੱਲਦੇ ਆ ਇਹਦੇ।
ਮੈਥੋਂ ਤੂੰ ਸਿਰ ਨਾ ਪੜਵਾਲੀ ਚੱਲ, ਤੂੰ ਆਪਦੇ ਭਰਾ ਨਾਲ ਹੀ ਚੱਲ ਤੇ ਨਾਲੇ ਲੈ ਜਾ ਆਪਦੀ ਮਾਂ ਨੂੰ।
ਤੂੰ ਉਹਦੇ ਪੈਕ ਕਰ ਲੈ।
ਭਰਾਵਾ, ਗੱਲ ਸੁਣ ਲੈ ਮੇਰੀ, ਤੁਹਾਨੂੰ ਹਾਂ ਚੀਜ਼ਾਂ ਕਰਨ ਦੀ ਲੋੜ ਨਹੀਂ, ਨਾ ਅਸੀਂ ਇਹ ਚੀਜ਼ਾਂ ਕਰਵਾਉਣੀਆਂ, ਠੀਕ ਹੈ? ਤੂੰ ਰਹਿ ਬਸ ਰਸ। ਪਤਾ ਕੀ ਬੋਲੀ ਤੇਰੇ ਆਉਣ ਤੋਂ ਪਹਿਲਾਂ? ਕਹਿੰਦੀ, ਇੱਧਰ ਸੁਣ ਮੇਰੀ ਗੱਲ, ਇੱਥੇ ਆ ਜਾ, ਮੈਂ ਦੱਸ ਦੇਣਾ ਤੈਨੂੰ ਕੀ ਕਹਿੰਦੀ ਹੈ।
ਮਾਂ ਨੂੰ
ਕਹਿੰਦੀ ਨਸ਼ੇੜੀ ਮੇਰੇ ਮੱਥੇ ਮਾਰਿਆ। ਨਸ਼ੇੜੀ ਕਦੋਂ ਬਣਿਆ? 15 ਸਾਲ ਹੋ ਗਏ ਤੇਰੇ ਵਿਆਹ ਨੂੰ, 14 ਸਾਲ। ਕਦੋਂ ਦਾ ਨਸ਼ਾ ਕਰਨ ਲੱਗਿਆ ਤੂੰ?
ਮੈਂ ਕਿਹੜਾ ਨਸ਼ਾ ਕਰਨਾ ਗੁਰਦੁਆਰੇ?
ਕਰਦਾ ਕਿਉਂ ਨਹੀਂਗਾ?
ਮੈਂ ਤਾਂ ਆਪਦਾ ਸੁਬਾਹ ਸ਼ਾਮ ਮੱਥਾ ਟੇਕਦਾ, ਮੈਨੂੰ ਤਾਂ ਮੈਂ
ਉਹ ਤਾਂ ਤੇਰੀ ਬੋਲੀ ਤੋਂ ਪਤਾ ਲੱਗੀ ਜਾਂਦਾ ਹੈ। ਤੂੰ ਕਰਨ ਕਦੋਂ ਦਾ? 3-4 ਸਾਲਾਂ ਦਾ ਲੱਗਿਆ ਨਾ ਕਰਦਾ।
ਲੱਗਦਾ ਕਰਦਾ ਇਹ, ਕਰਦਾ ਇਹ।
ਹਾਂ ਤੇ ਕਰਦਾ 3-4 ਸਾਲਾਂ ਦਾ ਲੱਗਿਆ ਨਾ, ਕਿਉਂ ਲੱਗਾ? ਤੇਰਾ ਲਾਇਆ ਲੱਗਾ, ਜਦੋਂ ਤੇ ਤੇਰੇ ਨੰਬਰ ਪਤਾ ਨਹੀਂ ਕਿਹਨੂੰ ਕਿਹਨੂੰ ਮਿਲਾ ਕੇ ਬੈਠੀ ਰਹਿੰਦੀ ਆ ਉਦੋਂ ਦਾ। ਆ ਜਦੋਂ ਡਰ ਤਾਂ ਇਸ ਗੱਲ ਦਾ ਇਹਨੂੰ ਵੀ ਮਾਂ ਕਿਤੇ ਦੱਸ ਨਾ ਦੇਵੇ ਵੀ ਪਤਾ ਨਹੀਂ ਕਿਹਦੇ ਕਿਹਦੇ ਨਾਲ ਗੱਲਾਂ ਮਾਰਦੀ ਹੈ।
ਇਹ ਤਾਂ ਡੇਰੇ ਚ ਵੜ ਜਾਂਦਾ, ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ। ਜੇ ਮੈਂ ਕੋਲ ਆਵਾਜ਼ ਮਾਰ ਲਾ, ਪਾਣੀ ਦਾ ਗਲਾਸ ਦੇ ਜਾ ਤੇ ਤਾਂ।
ਨੀ ਤੇਰੇ ਸੰਗੀ ਨੱਪ ਜੂ, ਚੁੱਪ ਕਰ, ਸਾਨੂੰ ਜਾੜੇਂਗੀ
ਜ਼ਬਾਨ ਅੰਦਰ
ਹਾਂ,
ਤੂੰ।
ਰੱਖੀ ਆਪਦੀ, ਚੰਗੀ
ਹਾਂ
ਤੇਰੇ ਪਿਓ ਦੀ ਪੈਨਸ਼ਨ ਸਾਰੀ ਇਹਦੇ
ਸੁੰਗੀ ਜਿਹੜਾ ਪਹਿਲਾਂ ਹੋ ਗਿਆ ਹੋ ਗਿਆ।
ਮੇਰੀ ਮਾਂ ਨੂੰ ਨਾ ਬੋਲ ਕੁਛ।
ਬੱਬਰ ਚ ਪਾ ਦਿੰਨੀ ਆ ਮੈਂ।
ਅੱਛਾ, ਤੁਸੀਂ ਇੱਕ ਪਾਸੇ ਹੋ ਗਏ, ਮੈਂ ਇਕੱਲੀ ਹੋ ਗਈ।
ਕੱਲੀ ਤੂੰ ਹੋਈ ਆ ਆਪਦੇ ਲੱਛਣਾਂ ਨਾਲ, ਅਸੀਂ ਨਹੀਂ ਕੱਲੀ ਕੁੱਲੀ ਕੀਤਾ ਤੈਨੂੰ। ਪਹਿਲੀ ਗੱਲ ਤਾਂ ਤੇਰਾ ਬੇੜਾ ਗਰਕ ਹੋਇਆ। ਕਦੇ ਇਹਦਾ ਫੋਨ ਚੈੱਕ ਕੀਤਾ ਵੀ ਫੋਨ ਦੇ ਵਿੱਚ ਹੈ ਕੀ ਇਹਦੇ ਦੇ ਵਿੱਚ?
ਫੋਨ ਮੈਂ ਚ ਲਾਡੂ ਚੱਕ ਫੋਨ ਆਪਾਂ ਦੇਖੀਏ।
ਹੈ ਨਹੀਂਗਾ ਫੋਨ ਫਾਨ ਮੇਰੇ ਕੋਲੇ ਹੈ ਨਹੀਂਗਾ,
ਉਹ ਪਿਆ ਤਾਂ ਫਿਰ ਉਹ
ਆ ਪਿਆ ਫਰਿੱਜ ਤੇ।
ਨਹੀਂਗਾ।
ਤੇਰਾ ਬੇੜਾ ਤੇਰਾ। ਆ ਦੇਖ ਓਏ, ਆ ਦੇਖ, ਆ ਦੇਖ। ਪਹਿਲਾਂ ਆ ਜੋ 1.5-1.5 ਲੱਖ ਦੇ ਫੋਨ ਇਹਨੂੰ ਲੈ ਕੇ ਦੇਂਗਾ, ਠੀਕ ਹੈ, ਤੇ ਚੰਗੇ ਲੱਛਣ ਕਰੂ ਇਹ?
ਇਹ ਤਾਂ ਬਈ ਸਕੀਮ 'ਚ ਨਿਕਲਿਆ ਨੰਬਰ।
ਬਸ ਬਸ, ਆਹ ਸਕੀਮ 'ਚ ਨਿਕਲਿਆ ਵੀ 143 ਲਿਖੀ ਬੈਠੀ ਨਾ ਜਿਹੜਾ, ਆਹ ਸਕੀਮ 'ਚ ਨਿਕਲਿਆ ਫੋਨ ਫਿਰ ਇਹ, ਜੇ ਤੂੰ ਨਹੀਂ ਲੈ ਕੇ ਦਿੱਤਾ ਤਾਂ ਤੈਨੂੰ ਨਹੀਂ ਪਤਾ ਦੀਵੇ ਥੱਲੇ ਹਨੇਰਾ ਇੱਥੇ ਫਿਰ।
ਲੈ ਵੇਖ ਲੈ ਕਿੰਨਾ ਘਰ ਪਾੜਦਾ ਕੇ ਸ਼ਰੀਕ ਇੰਨੀ ਗੱਲ ਕਹਿ ਜੇ ਮੱਚਦਾ ਆਪਣੇ ਤੇ ਮੱਚਦਾ ਵੀ ਆਈਫੋਨ ਲਈ ਬੈਠੇ ਆ।
ਘਰ ਪਾੜਦਾ ਕੀ ਤੂੰ ਯਾਰ, ਛੱਡ, ਦਫਾ ਕਰ, ਮੈਂ ਨਹੀਂ ਲੈਣਾ ਉਸ ਗੱਲ ਤੋਂ ਕੋਈ, ਜਿਹਦਾ ਮਰਜ਼ੀ ਹੋਵੇ, ਜਿੱਥੋਂ ਮਰਜ਼ੀ ਆ ਗਿਆ, ਠੀਕ ਹੈ।
ਬਾਈ ਤੂੰ ਸਾਡੀ ਨਾ ਬੇਇੱਜ਼ਤੀ ਨਾ ਕਰ, ਪਰ ਉਹ ਮੈਂ ਦੇਖਦਾ ਮੰਮੀ ਸੱਚੀ ਤਰ੍ਹਾਂ ਇਹਨੇ ਵਾਲ ਵੂਲ ਪੜਦੀ ਆ।
ਤੇ ਹੋਰ ਹਾਲ ਨਹੀਂ ਦਿਸੀ ਜਾਂਦਾ ਤੈਨੂੰ ਮੇਰਾ? ਮੈਂ ਇਹੋ ਜੀ ਸੀ ਜਦੋਂ ਇਹ ਵਿਆਹ ਕੇ ਲਿਆਂਦੀ ਐ।
ਬਾਈ ਕੋਈ ਗੱਲ ਤਾਂ ਨਹੀਂ ਬਣਾਉਂਦਾ?
ਨਹੀਂ, ਕੋਈ ਗੱਲ ਨਹੀਂ ਬਣਾਉਂਦਾ ਗਾ, ਅੱਜ ਤੱਕ ਤੈਨੇ ਬਣਾਈਆਂ ਨਾ ਗੱਲਾਂ, ਵੱਡਾ ਸੀ ਲੋਕਾਂ ਦੇ ਫੈਸਲੇ ਕਰਦਾ ਹੈ।
ਆ ਕੀ ਬੋਲੀ ਜਾਂਦੀ ਆ? ਆ
ਕੁਛ ਨਹੀਂ ਬੋਲਦੀ ਇਹ, ਜਾਣ ਕੇ ਕਰਦੀ ਇਹਦੇ ਮਗਰ ਲੱਗ ਕੇ। ਅੱਛਾ ਤੁਸੀਂ ਤਿੰਨੇ ਇੱਕੇ ਥਾਂ ਹੋ ਗਏ ਤਾਂ ਮੈਂ ਹੋ ਗਈ ਇਕੱਲੀ।
ਲਾਡੋ ਤੂੰ ਦੇਖ ਲਾ।
ਮੇਰੀ ਗੱਲ ਸੁਣ, ਇਹ ਬੰਦਾ ਨਾ ਇਹ ਆਣ ਕੇ ਘਰੇ ਵਿਗਾੜ ਪਾਉਂਦਾ। ਇਹਨੂੰ ਆਇਆ 1.5 ਲੱਖ ਦਾ ਤਾਂ ਢੂਆ ਪਾ ਪਾ ਵੀ ਭਰਿਆ ਨਹੀਂ ਮੇਰਾ।
ਅੱਛਾ ਤੂੰ
ਹੁਣ ਬੱਬਰ ਮੈਂ ਉਹਦੇ 30-35 ਹਜ਼ਾਰ ਨਾਲ ਵੀ ਭਰਾ,
ਨਹੀਂ ਨਹੀਂ, ਤੂੰ ਢਾਹ ਕੇ
ਨਹੀਂ ਨਹੀਂ
ਜਿਹੜੀ ਉਹਦੀ ਪੈਨਸ਼ਨ ਤੇ ਇਹਦੀ ਅੱਖ ਆ।
ਸਾਡੀ ਮਾਂ ਦੀ ਹਿੱਕ ਤੇ ਬੈਠੀ ਰਹੇਂਗਾ, ਅਸੀਂ ਅੱਖੀਂ ਵੇਖੀ ਜਾਈਏ, ਹਨਾ?
ਹਾਂ, ਪੈਨਸ਼ਨ ਤੇ ਅੱਖ ਆ, ਤੈਨੂੰ ਨਹੀਂ ਪਤਾਗਾ।
ਲਾਡੋ ਨਾ, ਮੈਂ ਤੇਰੀਆਂ ਬਹੁਤ ਗੱਲਾਂ ਲੁਕੋਈਆਂ।
ਕਿਹੜੀ ਪੈਨਸ਼ਨ ਤੇ?
ਹਾਂ,
ਮੈਂ ਤੇਰੇ ਭਰਾਵਾਂ ਨੂੰ, ਤੇਰੇ ਪਿਓ ਨੂੰ ਸੱਦੂੰਗਾ ਤੇ ਉਹ ਦੇਖੂ, ਦਿਖਾਊਂਗਾ ਵੀ ਮੇਰੀ ਮਾਂ ਦਾ ਤੂੰ ਕੀ ਹਾਲ ਕੀਤਾ।
ਇਉਂ ਕਰ, ਲੱਗ ਇਹਨਾਂ ਦੇ ਮਗਰ ਤੇ ਮੈਂ ਜਵਾਕ ਛੱਡਦੀ, ਮੈਂ ਘਰ ਛੱਡਦੀ ਤੇ ਮੈਂ ਜਾ ਵੜਦੀ ਆ, ਜੇ
ਮੈਂ ਸਿਰਫ
ਕੋਈ ਜਵਾਕ ਛੱਡਣ ਦੀ ਲੋੜ ਨਹੀਂ, ਕੋਈ ਜਵਾਕ ਛੱਡਣ ਦੀ
ਤੈਨੂੰ ਮੈਂ ਮਾੜੀ ਲੱਗਦੀ ਆ। ਚੰਗਾ।
ਮੈਂ ਸਿਰਫ ਆਪਦੀ
ਲੋੜ ਨਹੀਂ।
ਹਾਂ,
ਮੈਂ ਲੈ ਕੇ ਜਾਣਾ ਮਾਂ ਨੂੰ ਨਾਲ, ਅੱਜ ਤੋਂ ਬਾਅਦ ਤੁਹਾਡੇ ਘਰ ਵੱਲ ਝਾਕਣ ਵੀ ਨਹੀਂ ਦੇਣਾ ਮੈਂ ਇਹਨੂੰ।
ਨਹੀਂ ਬਈ,
ਇਹ ਤਾਂ ਬੱਬਰ ਭਰ ਲੈ, ਜਿਹੜੀ ਇਹਦੀ ਪੈਨਸ਼ਨ ਆਉਂਦੀ ਨਾ ਭਰ ਲੈ, ਉਹਦੇ ਢਿੱਡ 'ਚ ਪਾ ਲੈ, ਤੇ ਇੱਥੋਂ 1.5 ਲੱਖ ਨਾਲ ਤਾਂ ਢਿੱਡ ਤੇਰਾ ਭਰਿਆ ਨਹੀਂ।
ਆ ਢਿੱਡ ਤਾਂ ਤੇਰਾ ਦਿਸੀ ਜਾਂਦਾ ਜਿਹੜੇ ਪਾ ਪਾ ਕੇ ਨੇ ਫੂਕ ਮਾਰੇ ਉੜਦੀ ਹੁੰਦੀ, ਉਹ
ਹਾਂ,
ਨਹੀਂ ਬਈ, ਮੈਂ ਤਾਂ ਆਪ
ਵਿਆਹ ਕੇ ਲਿਆਂਦੀ ਆ। ਆ ਕੱਟੇ ਵਰਗੀ ਕੀਤੀ ਆ ਖਵਾ ਖਵਾ ਕੇ ਮਾਂ ਦੇ ਉੱਤੇ ਬੈਠਣ।
ਇੰਨੀਆਂ ਗੱਲਾਂ ਕਰਵਾਈ ਨਾ ਮੈਨੂੰ ਸ਼ਰੀਕ ਤੋਂ ਤੂੰ। ਹਾਂ ਹਾਂ,
ਕੀ ਗੱਲਾਂ ਕਰਾਈ ਨਾ? ਮੈਂ ਆਪਦੀ ਮਾਂ ਦੇ ਸਹਾਰੇ ਦਿਨ ਕੱਢਦਾ ਸੀਗਾ ਮੈਂ ਤੇਰੀ।
ਤਾਂ ਮੈਨੂੰ ਵਿਆਹ ਕੇ ਨਹੀਂ ਸੀ ਲਿਆਉਣਾ। ਮੈਂ ਜਾਨੀ ਆ, ਚੰਗਾ।
ਤੇਰੀਆਂ ਗੱਲਾਂ ਮੈਂ
ਕਿਤੇ ਨਹੀਂ ਜਾਣ ਦੀ ਲੋੜ ਹੈਰੀ, ਗੱਲ ਸੁਣ ਲੈ ਮੇਰੀ, ਮੇਰੀ ਗੱਲ ਸੁਣ ਲੈ। ਆਪਦੀ ਲਾਡੋ ਲੂਡੋ ਰੱਖ ਕੋਲੇ। ਪੈਨਸ਼ਨ ਦਾ ਨਾ ਤੈਨੂੰ ਭੁਲੇਖਾ ਵੀ 24 25,000 ਬਾਪੂ ਦੀ ਪੈਨਸ਼ਨ ਆਉਂਦੀ ਹੈ, 1500 2000 ਬੁਢਾਪਾ ਪੈਨਸ਼ਨ, ਉਹ ਵੀ ਰੱਖੋ ਤੁਸੀਂ। ਘਰ ਵੀ ਤੁਹਾਨੂੰ ਛੱਡਿਆ ਵਾ, ਆਪਦਾ ਘਰ ਪਾਇਆ, ਸਾਰਾ ਕੁਝ ਤੁਹਾਨੂੰ ਪਤਾ ਇਸ ਗੱਲ ਦਾ। ਮਾਤਾ ਨੂੰ ਮੈਂ ਲੈ ਕੇ ਚੱਲਿਆ ਨਾਲ ਅੱਜ ਤੋਂ ਬਾਅਦ।
ਨਹੀਂ ਬਈ, ਮੈਂ ਆਪਣੀ ਮਾਂ ਦੀ ਸੇਵਾ ਕਰਨੀ।
ਤੂੰ ਮੇਰੀ ਗੱਲ ਸੁਣ ਲੈ।
ਭਰ ਲੈਣ ਦੇ ਝੋਲੀ, ਆਪਾਂ ਤਾਂ ਭਰ ਲਈ, ਗੰਦ ਨਾ ਹੁਣ ਇਹਨੂੰ ਵੀ ਭਰ ਲੈਣ
ਕੋਈ ਲੋੜ ਨਹੀਂ, ਕੋਈ ਲੋੜ ਨਹੀਂ ਆਪਦਾ ਘਰ,
ਤੂੰ ਮੈਂ ਤੇ
ਦੇ।
ਕੋਈ ਲੋੜ ਨਹੀਂ ਆਪਦਾ ਘਰ ਪੱਟਣ ਦੀ।
ਭਰਾ ਨਾਲ ਕਰਦਾ ਗੱਲ।
ਹਾਂ,
ਮੇਰੀ ਗੱਲ ਸੁਣ ਲੈ, ਬਸ ਉਹ ਰਸੋ ਆਪਦੇ ਘਰੇ। ਤੇਰਾ ਮਾਂ ਨੂੰ ਮਿਲਣ ਨੂੰ ਜੀ ਕਰੇ ਨਾ ਤਾਂ ਉਧਰ ਮੇਰੇ ਵਾਲੇ ਪਾਸੇ ਆ ਕੇ ਜਦੋਂ ਮਰਜ਼ੀ ਬੇਸ਼ੱਕ ਸਾਰੀ ਦਿਹਾੜੀ ਬੈਠਾ ਰਹੇ, ਠੀਕ ਹੈ ਨਾ?
ਨਹੀਂ ਬਈ, ਮੈਂ ਤਾਂ ਇਹਦੇ ਭਰਾ ਨੂੰ ਸੱਦ ਕੇ ਸਾਰੀ ਗੱਲ ਕਰੂੰਗਾ ਤੇ ਪਰ ਮੈਂ ਆਪਦੀ ਮਾਂ ਦੀ ਸੇਵਾ ਵੀ ਕਰੂੰਗਾ ਬਾਈ।
ਤੂੰ ਵੇਖ ਲਈ ਤੇਰੀ ਸੇਵਾ, ਤੂੰ ਡੇਰਿਆਂ 'ਚ ਕਰ ਲੈ ਸੇਵਾ ਜਿੱਥੇ। ਇਹ ਤਾਂ ਢਾਹ ਕੇ ਮਾਂ ਦੇ ਉੱਤੇ ਬੈਠੀ, ਤੂੰ ਕੀ ਸੇਵਾ ਕਰੇਂਗਾ ਯਾਰ?
ਨਹੀਂ, ਮੈਨੂੰ ਪਤਾ ਨਹੀਂ ਸੀਗਾ ਬਾਈ ਪਹਿਲਾਂ।
ਮੈਂ ਕਹਿੰਦਾ ਵੀ ਜੇ ਤੇਰੀ ਭਰਜਾਈ ਕਿਤੇ ਇੱਥੇ ਹੁੰਦੀ ਨਾ, ਕੁਦਰਤੀ ਪੇਕੀ ਗਈ ਵੀ ਆ, ਤਾਂ ਮੈਂ ਤੇ ਉਹ ਜੁੰਡੇ ਪਟਾਉਂਦਾ ਸੱਦ ਕੇ ਬੁਰਾ ਹਾਲ ਕਰਦਾ।
ਆ ਪੱਟੇ ਵੀ ਆ ਜੁੰਡੇ ਮੇਰੇ, ਪੱਟੇ ਵੀ ਆ।
ਆ ਵੇਖ, ਬਸ ਕੋਈ ਗੱਲ ਨਹੀਂ, ਤੁਸੀਂ ਵਸੋ ਰਸੋ, ਮੈਂ ਮਾਂ ਨੂੰ ਲੈ ਕੇ ਚੱਲਿਆ ਨਾਲ, ਠੀਕ ਹੈ? ਜਦੋਂ ਤੁਹਾਨੂੰ ਲੱਗੇ ਨਾ ਵੀ ਹਾਂ ਤੁਸੀਂ ਸੇਵਾ ਕਰਨ ਜੋਗੇ ਹੈਗੇ, ਤਾਂ ਉਧਰ ਆ ਕੇ ਮਾਂ ਨੂੰ ਮਿਲ ਲਈ। ਮੈਂ ਨਹੀਂ ਇੱਧਰ ਆਉਣ ਦੇਣਾ ਸਾਰੀ ਉਮਰ ਹੁਣ।
ਹਾਏ ਰੱਬਾ,
ਪੈਨਸ਼ਨ ਵੀ ਲਾਓ ਤੁਸੀਂ, ਸਾਰਾ ਕੁਝ ਖਾਓ।
ਹੱਥ ਬੱਧੇ, ਹੱਥ ਬੱਧੇ, ਜਾ।
ਤੂੰ ਪੱਟਦਾ ਮੇਰਾ ਘਰ, ਤੂੰ ਪੱਟਦਾ।
ਹਾਂ, ਪੱਟ ਤਾ।
ਉਹ ਮੇਰੀ ਮਾਂ,
ਤੂੰ ਉਹਨਾਂ ਦੇ ਮਗਰ ਲੱਗਦਾ ਏ, ਤੂੰ ਉਹਨਾਂ ਦੇ ਮਗਰ ਲੱਗਦਾ ਏ। ਹਾਂ, ਤੇਰੇ ਨਸ਼ੇ ਪੱਤੇ ਨਹੀਂ ਤੇਰੇ ਪੂਰੇ ਹੁੰਦੇ।
ਮੇਰੀ ਮਾਂ ਹੁਣ ਮੈਂ, ਮੇਰੀ ਮਾਂ ਰੱਬ ਵਰਗੀ ਮਾਂ, ਤੂੰ ਉਹ ਮੇਰੀ ਘਰੋਂ ਕੱਢਤੀ।
ਮਾਰਨ ਦੇ ਉਹਨਾਂ ਨੂੰ, ਮਾਰਨ ਦੇ ਉਹਨਾਂ ਨੂੰ ਗੰਦ ਚ ਹੱਥ, ਤੈਨੂੰ ਵੀ ਪਤਾ ਲੱਗ ਜੂਗਾ। ਮਾਰ ਲੈਣ ਦੇ, ਚਾਰਾਂ ਦਿਨਾਂ ਨੂੰ ਇੱਥੇ ਫਿਰੂਗੀ ਲੱਗਾ।
ਤੂੰ ਤਾਂ ਨਾ ਮੇਰੀ ਪੱਟੀ ਮੇਸ ਕਰਾਤੀ, ਤੂੰ ਮੈਨੂੰ ਕਿਸੇ ਪਾਸੇ ਦਾ ਨਹੀਂ ਛੱਡਿਆ, ਮੇਰਾ ਸਾਰਾ ਕੁਝ ਖਰਾਬ ਕਰਤਾ ਤੂੰ।
ਹਾਂ, ਲਾਈ ਲੱਗ ਨਾ ਹੋਵੇ ਤਾਂ ਇਹ ਬੰਦਾ ਲਾਈ ਲੱਗ,
ਹਾਏ ਓਏ ਰੱਬਾ, ਹਾਏ ਓਏ।
ਲਾਈ ਲੱਗ ਜਮਾ ਮਾਰ ਗਾ, ਲੱਛਣ ਜਮਾ ਮਾਂ ਤੇ ਗਏ ਲਾਈ ਲੱਗਦੇ ਨਾ ਹੁਣ ਤਾਂ। ਬਸ ਹੁਣ ਵੀ ਤਾਂ ਮਰਿਆ ਹੀ ਆ, ਮਰ ਜਾ ਕਿਸੇ ਦਿਨ।